ਕੱਲ੍ਹ ਵੀ ਇਸੇ ਜਗ੍ਹਾ ਤੇ ਬੈਠ ਕੇ ਉਹਨਾਂ ਨੇ ਗੁਰੂ ਘਰ ਦੇ ਪਹਿਰੇਦਾਰੀ ਕੀਤੀ ਹੈ ਤੇ ਅੱਜ ਵੀ ਉਹ ਪਹਿਰੇਦਾਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ ਹੀ ਜਿਹੜਾ ਜੋ ਲੰਗਰ ਹਾਲ ਹੈ, ਉੱਥੇ ਜਾ ਕੇ ਜੂਠੇ ਭਾਂਡੇ ਮਾਂਜਣਗੇ। ਹਾਂ, ਤਸਵੀਰ ਜੇਕਰ ਕੱਲ ਦੀ ਗੱਲ ਕਰ ਲਈਏ, ਕੱਲ ਨਾਲੋਂ ਥੋੜੀ ਜਿਹੀ ਵੱਖਰੀ ਤਸਵੀਰ ਨਜ਼ਰ ਆ ਰਹੀ ਹੈ ਕਿ ਜਿਹੜਾ ਕੱਲ ਸੁਰੱਖਿਆ ਦਾ ਘੇਰਾ ਉਹਨਾਂ ਦੇ ਆਲੇ ਦੁਆਲੇ ਸੀਗਾ, ਚਾਹੇ ਉਹ ਸੁਰੱਖਿਆ ਦਾ ਘੇਰਾ ਸੁਰੱਖਿਆ ਮੁਲਾਜ਼ਮਾਂ ਦਾ ਘੇਰਾ ਸੀ, ਚਾਹੇ ਉਹ ਐਸਜੀਪੀਸੀ ਟਾਸਕ ਫੋਰਸ ਦਾ ਸੀ, ਚਾਹੇ ਉਹ ਜਿਹੜਾ ਕਿ ਹੈ ਜਿਹੜੇ ਅਕਾਲੀ ਵਰਕਰਾਂ ਸਮਰਥਕਾਂ ਦਾ ਸੀ, ਉਹ ਬਹੁਤ ਵੱਡਾ ਸੀ। ਲੇਕਿਨ ਅੱਜ ਕੱਲ ਨਾਲੋਂ ਕਿਤੇ ਨਾ ਕਿਤੇ ਉਹ ਥੋੜਾ ਜਿਹਾ ਘੇਰਾ ਛੋਟਾ ਲੱਗਦਾ ਆ। ਸੁਖਬੀਰ ਸਿੰਘ ਬਾਦਲ ਫਤਿਹਗੜ੍ਹ ਸਾਹਿਬ ਦੇ ਗੁਰੂ ਘਰ ਦੇ ਵਿੱਚ ਪਹੁੰਚ ਚੁੱਕੇ ਨੇ। ਅੱਜ ਦੂਜਾ ਦਿਨ ਹੈ ਤੇ ਜੇਕਰ ਉਹਨਾਂ ਦੀ ਸਜ਼ਾ ਦਾ ਪੂਰਨ ਰੂਪ ਚ ਗੱਲ ਕੀਤੀ ਜਾਵੇ ਤਾਂ ਛੇਵਾਂ ਦਿਨ ਆ। ਮੈਂ ਆਪਣੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਸੁਖਬੀਰ ਸਿੰਘ ਬਾਦਲ ਤਕਰੀਬਨ ਪੌਣੇ ਨੌਂ ਵਜੇ, ਯਾਨੀ ਕਿ ਕੱਲ ਦੇ ਹੀ ਸਮੇਂ ਮੁਤਾਬਿਕ ਅਸੀਂ ਕਹਿ ਦਈਏ ਕਿ ਜੋ ਸੇਵਾ ਉਹਨਾਂ ਨੇ ਆਪਣੀ ਜਿਹੜੀ ਕਿ ਆ ਉਹ ਭੁਗਤਣੀ ਸ਼ੁਰੂ ਕਰ ਦਿੱਤੀ ਗਈ ਹੈ, ਜੋ ਸਜ਼ਾ ਉਹਨਾਂ ਨੂੰ ਲਾਈ ਗਈ ਆ ਉਸੇ ਮੁਤਾਬਿਕ ਜਿਹੜਾ ਤੁਸੀਂ ਦੇਖ ਸਕਦੇ ਹੋ ਜੋ ਹੁਣ ਤੱਕ ਪੜਾਅ ਰਹੇ ਨੇ, ਤਿੰਨ ਪੜਾਅ ਉਹਨਾਂ ਦੀ ਸੇਵਾ ਦੇ ਨੇ। ਉਹ ਤਿੰਨਾਂ ਪੜਾਵਾਂ ਦੌਰਾਨ ਪਹਿਲਾਂ ਸੁਖਬੀਰ ਸਿੰਘ ਬਾਦਲ ਜਿਹੜਾ ਕਿ ਆ ਚੋਲਾ ਪਾ ਕੇ ਸੇਵਾਦਾਰਾਂ ਵਾਲਾ, ਹੱਥ 'ਚ ਬਰਛਾ ਫੜ ਕੇ, ਗਲ 'ਚ ਤਖਤੀ ਪਾ ਕੇ ਜਿਹੜਾ ਕਿ ਆ ਉਹ ਪਹਿਰੇਦਾਰੀ ਕਰਦੇ ਨੇ। ਹਾਲ ਕੱਲ ਵੀ ਇਸੇ ਜਗ੍ਹਾ ਤੇ ਬੈਠ ਕੇ ਉਹਨਾਂ ਨੇ ਗੁਰੂ ਘਰ ਦੇ ਪਹਿਰੇਦਾਰੀ ਕੀਤੀ ਹੈ ਤੇ ਅੱਜ ਵੀ ਉਹ ਪਹਿਰੇਦਾਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਕੱਲ ਤਸਵੀਰਾਂ ਕੁਝ ਵੱਖਰੀਆਂ ਨਜ਼ਰ ਆ ਰਹੀਆਂ ਨੇ। ਇਸ ਤੋਂ ਬਾਅਦ ਉਹ ਇੱਕ ਘੰਟਾ ਜਿਹੜਾ ਇਸੇ ਜਗ੍ਹਾ ਤੇ ਬੈਠ ਕੇ ਕੀਰਤਨ ਸਰਵਣ ਕਰਨਗੇ ਤੇ ਨਾਲ ਦੀ ਨਾਲ ਜਿਹੜਾ ਉਸ ਤੋਂ ਬਾਅਦ ਹੀ ਜਿਹੜਾ ਜੋ ਲੰਗਰ ਹਾਲ ਹੈ, ਉੱਥੇ ਜਾ ਕੇ ਜੂਠੇ ਭਾਂਡੇ ਮਾਂਜਣਗੇ। ਹਾਂ, ਤਸਵੀਰ ਜੇਕਰ ਕੱਲ ਦੀ ਗੱਲ ਕਰ ਲਈਏ, ਕੱਲ ਨਾਲੋਂ ਥੋੜੀ ਜਿਹੀ ਵੱਖਰੀ ਤਸਵੀਰ ਨਜ਼ਰ ਆ ਰਹੀ ਹੈ ਕਿ ਜਿਹੜਾ ਕੱਲ ਸੁਰੱਖਿਆ ਦਾ ਘੇਰਾ ਉਹਨਾਂ ਦੇ ਆਲੇ ਦੁਆਲੇ ਸੀਗਾ, ਚਾਹੇ ਉਹ ਸੁਰੱਖਿਆ ਦਾ ਘੇਰਾ ਸੁਰੱਖਿਆ ਮੁਲਾਜ਼ਮਾਂ ਦਾ ਘੇਰਾ ਸੀ, ਚਾਹੇ ਉਹ ਐਸਜੀਪੀਸੀ ਟਾਸਕ ਫੋਰਸ ਦਾ ਸੀ, ਚਾਹੇ ਉਹ ਜਿਹੜਾ ਕਿ ਹੈ ਜਿਹੜੇ ਅਕਾਲੀ ਵਰਕਰਾਂ ਸਮਰਥਕਾਂ ਦਾ ਸੀ, ਉਹ ਬਹੁਤ ਵੱਡਾ ਸੀ। ਲੇਕਿਨ ਅੱਜ ਕੱਲ ਨਾਲੋਂ ਕਿਤੇ ਨਾ ਕਿਤੇ ਉਹ ਥੋੜਾ ਜਿਹਾ ਘੇਰਾ ਛੋਟਾ ਲੱਗਦਾ ਆ। ਸ਼ਾਇਦ ਕੱਲ ਜਿਹੜੇ ਇਤਰਾਜ਼ ਜ਼ਰੂਰ ਚੱਕੇ ਗਏ, ਪਹਿਰੇਦਾਰ ਨੂੰ ਨਾ ਤਾਂ ਸੰਗਤ ਨਜ਼ਰ ਆ ਰਹੀ ਤੇ ਨਾ ਹੀ ਸੰਗਤਾਂ ਨੂੰ ਪਹਿਰੇਦਾਰ ਨਜ਼ਰ ਆ ਰਿਹਾ, ਤਾਂ ਉਸ ਦਾ ਅਸਰ ਹੁੰਦਾ ਵੀ ਕਿਤੇ ਨਾ ਕਿਤੇ ਨਜ਼ਰ ਆਇਆ। ਤਾਂ ਅੱਜ ਕੱਲ ਨਾਲੋਂ ਥੋੜਾ ਜਿਹਾ ਅਸੀਂ ਕਹਿ ਦਈਏ ਕਿ ਸੁਰੱਖਿਆ ਦੇ ਉਸ ਘੇਰੇ ਦੇ ਵਿੱਚ ਕਟੌਤੀ ਨਜ਼ਰ ਆ ਰਹੀ ਹੈ। ਨਾ ਤਾਂ ਐਸਜੀਪੀਸੀ ਟਾਸਕ ਫੋਰਸ ਦਾ ਸੁਰੱਖਿਆ ਘੇਰਾ ਉਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਦੇ ਆਲੇ ਦੁਆਲੇ ਨਜ਼ਰ ਆ ਰਿਹਾ ਹੈ, ਬੇਸ਼ੱਕ ਮੁਲਾਜ਼ਮ ਤੈਨਾਤ ਜ਼ਰੂਰ ਨੇ ਐਸਜੀਪੀਸੀ ਟਾਸਕ ਫੋਰਸ ਦੇ, ਤੇ ਨਾ ਹੀ ਅਕਾਲੀ ਵਰਕਰਾਂ ਦਾ ਜਿਹੜਾ ਸੁਰੱਖਿਆ ਘੇਰਾ ਉਹ ਉਸ ਪ੍ਰਕਾਰ ਨਜ਼ਰ ਆ ਰਿਹਾ। ਬਿਲਕੁਲ ਜਿਹੜੇ ਸੁਰੱਖਿਆ ਮੁਲਾਜ਼ਮ ਨੇ ਉਹ ਨਜ਼ਰ ਆ ਰਹੇ ਨੇ, ਜਿਹੜੇ ਇੱਕ ਆਪਣੀ ਸਿਕਿਉਰਿਟੀ ਆ ਜਿਹੜੀ ਸੁਖਬੀਰ ਸਿੰਘ ਬਾਦਲ ਨੂੰ ਮਿਲੀ ਹੋਈ ਆ, ਜਿਹੜੀ ਅਸੀਂ ਕਹਿ ਦਈਏ ਕਿ ਉਹ ਜ਼ਰੂਰ ਉਸੇ ਪ੍ਰਕਾਰ ਹੀ ਨਜ਼ਰ ਆ ਰਹੀ ਆ। ਤੇ ਸਿੱਧੇ ਤੌਰ ਤੇ ਕਹਿ ਦਈਏ ਜਿਹੜੀ ਮੀਡੀਆ ਦੀ ਚੇਨ ਕੱਲ ਬਹੁਤ ਵੱਡੀ ਬਣਦੀ ਹੋਈ ਨਜ਼ਰ ਆਈ ਸੀ, ਉਹ ਚੇਨ ਵੀ ਕਿਤੇ ਨਾ ਕਿਤੇ ਅੱਜ ਅੱਗੇ ਨਾਲੋਂ ਪਾਸੇ ਨਜ਼ਰ ਆ ਰਹੀ, ਯਾਨੀ ਕਿ ਪਹਿਰੇਦਾਰ ਨੂੰ ਸੰਗਤ, ਸੰਗਤ ਨੂੰ ਪਹਿਰੇਦਾਰ ਨਜ਼ਰ ਆ ਰਿਹਾ। ਕੱਲ ਨੂੰ ਇਹ ਤਸਵੀਰ ਸਾਨੂੰ ਜਿਹੜੀ ਫਤਿਹਗੜ੍ਹ ਸਾਹਿਬ ਗੁਰੂ ਘਰ ਦੀ ਹੈ ਉਹਦੇ ਨਾਲੋਂ ਬਿਲਕੁਲ ਵੱਖਰੀ ਤਸਵੀਰ ਆ। ਇੱਥੇ ਇੱਕ ਘੰਟਾ ਜਿਹੜਾ ਕਿ ਆ ਇਹਨਾਂ ਵੱਲੋਂ ਪਹਿਰੇਦਾਰੀ ਕੀਤੀ ਜਾਣੀ ਹੈ। ਹਾਲਾਂਕਿ ਦੱਸ ਦਈਏ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਉਹ ਪਹੁੰਚ ਚੁੱਕੇ ਨੇ, ਡਾਕਟਰ ਦਲਜੀਤ ਚੀਮਾ ਉਹ ਪਹੁੰਚ ਚੁੱਕੇ ਨੇ ਤੇ ਬਾਕੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਪਹੁੰਚ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜਿਸ ਪ੍ਰਕਾਰ ਅਸੀਂ ਕਹਿ ਦਈਏ ਕਿ ਗੁਨਾਹਾਂ ਦੀ ਕਬੂਲਨਾਮਾ ਗੁਨਾਹਾਂ ਦਾ ਹੋਇਆ, ਉਸ ਤੋਂ ਬਾਅਦ ਅ, ਜਿਹੜਾ ਅਕਾਲ ਤਖਤ ਸਾਹਿਬ ਤੇ ਅ, ਤੋਂ ਜਿਹੜਾ ਕਿ ਸਿੰਘ ਸਾਹਿਬਾਨਾਂ ਵੱਲੋਂ ਸਜ਼ਾ ਲਾਈ ਗਈ, ਉਹ ਸਜ਼ਾ ਭੁਗਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਵੀਲ ਚੇਅਰ ਤੇ ਜ਼ਰੂਰ ਬੈਠੇ ਨੇ, ਕਿਉਂਕਿ ਅ, ਸੱਜੇ ਪੈਰ ਤੇ ਫ੍ਰੈਕਚਰ ਹੈ ਤੇ ਫ੍ਰੈਕਚਰ ਹੋਣ ਕਰਕੇ ਜਿਹੜਾ ਕਿ ਚੱਲਣ ਤੋਂ ਅਸਮਰਥ ਨੇ, ਪਰ ਜਿਹੜੀ ਵੀ ਉਹ ਸਜ਼ਾ ਅ, ਜਿਹੜਾ ਭੁਗਤ ਰਹੇ ਨੇ ਜਾਂ ਅਸੀਂ ਕਹਿ ਦਈਏ ਕਿ ਸੇਵਾ ਕਰ ਰਹੇ ਨੇ, ਉਹ ਇਸ ਵੀਲ ਚੇਅਰ ਤੇ ਬੈਠ ਕੇ ਕਰ ਰਹੇ ਨੇ।